ਮੈਂ ਇਹ ਪੁੱਛਦਾ ਵੀ ਤੈਨੂੰ ਇਹ ਅਹਿਸਾਸ ਫਿਰ ਕਦੋਂ ਹੋਇਆ ਵੀ ਹੁਣ ਮੈਂ ਤਾਂ ਮੰਜੇ 'ਤੇ, ਮੈਨੂੰ ਤਾਂ ਰਹਿਣਾ ਪੈਣਾ, ਮੈਂ ਤੁਰ ਨਹੀਂ ਸਕਦਾ, ਕਿ ਇਹ ਦਿਲ ਨੇ ਕਦੇ ਮੰਨਿਆ ਹੀ ਨਹੀਂ ਵੀ ਮੈਂ ਤੁਰ ਨਹੀਂ ਸਕਦਾ, ਕਿ ਤੈਨੂੰ ਅੱਜ ਵੀ ਹੈ ਵੀ ਮੈਂ ਤਾਂ ਤੁਰੂੰਗਾ ਯਾਰ, ਕੋਈ ਚੱਕਰ?
ਮੈਂ ਅੱਜ ਵੀ ਨਹੀਂ ਮੰਨਦਾ।
ਅੱਜ ਵੀ ਪੋਜ਼ੀਟਿਵ ਹੈ। ਇਹ ਗੱਲ ਬਹੁਤ ਇਹ ਗੱਲ ਬਹੁਤ ਵਧੀਆ ਹੈ। ਇਹਦਾ ਹੌਸਲਾ ਜਿਹੜਾ, ਇਹਦਾ ਜਜ਼ਬਾ ਹੈ, ਉਹ ਅੱਜ ਵੀ ਕਾਇਮ ਹੈ ਵੀ ਮੈਂ ਤੁਰੂੰਗਾ ਇੱਕ ਨਾ ਇੱਕ ਦਿਨ। ਤੇ ਜੇ ਇਹ ਜਜ਼ਬਾ ਹੈਗਾ, ਜੇ ਇਹ ਸੋਚ ਹੈਗੀ ਹੈ, ਤਾਂ ਫਿਰ ਇਹ ਸੋਚ ਨੂੰ ਫਲ ਵੀ ਉਹ ਲਾ ਸਕਦਾ, ਕਿਉਂਕਿ ਉਹ ਕੁਝ ਵੀ ਕਰ ਸਕਦਾ ਪਰਮਾਤਮਾ, ਉਹਨੂੰ ਕੁਝ ਵੀ ਕਰ ਬਿਲਕੁਲ ਬਿਲਕੁਲ, ਉਹ ਕੁਝ ਵੀ ਕਰ ਸਕਦਾ।
ਉਹ ਨਿਰੰਕਾਰ ਆ ਜੀ, ਉਹ ਬੇਅੰਤ ਆ। ਉਹਦੇ ਰੰਗਾਂ ਦਾ ਉਹੀ ਜਾਣੀ ਜਾਣ ਆ।
ਹਾਂ, ਇਹ ਨਾ
ਜੇ ਮੈਨੂੰ ਇਸ ਗੱਲ ਤੋਂ ਹੌਸਲਾ ਆਉਂਦਾ ਰਹਿੰਦਾ, ਇੱਕ ਦਿਨ ਮੈਂ ਉੱਥੇ ਪਿਆ ਸੀ, ਇੱਕ ਅੱਜ ਮੈਂ ਇੱਥੇ ਪਿਆ।
ਹੂੰ ਇੱਥੇ ਛੱਤ ਸੀ, ਅੱਜ ਸਭ ਕੁਛ ਹੈ।
ਉੱਥੇ ਮੇਰੇ ਸਿਰ 'ਤੇ ਛੱਤ ਨਹੀਂ ਸੀ, ਅੱਜ ਪਰਮਾਤਮਾ ਦੀ ਕਿਰਪਾ ਨਾਲ ਸਾਰੀ ਚੀਜ਼ ਆ।
ਹਾਂ ਹਾਂ, ਬਾਬਾ ਪ੍ਰੇਮਾਨੰਦ ਜੀ ਕਹਿੰਦੇ ਆ ਵੀ ਜਿਹੜੀ ਪ੍ਰਾਲਬਧ ਹੈ, ਵੀ ਮੰਨ ਲਓ ਤੇਰੀ ਪ੍ਰਾਲਬਧ ਦੇ ਵਿੱਚ ਇਹ ਲਿਖਿਆ ਸੀ ਸਾਰਾ ਕੁਛ, ਵੀ ਪ੍ਰਾਲਬਧ ਕੋਈ ਐਸੀ ਚੀਜ਼ ਨਹੀਂ ਹੈ ਵੀ ਜਿਹੜੀ ਸਾਰੀ ਉਮਰ ਭੋਗਣੀ ਪਵੇ। ਪਰਮਾਤਮਾ ਦਾ ਨਾਮ ਵੱਧ ਤੋਂ ਵੱਧ ਲੈ ਕੇ ਪ੍ਰਾਲਬਧ ਖਤਮ ਕੀਤੀ ਜਾ ਸਕਦੀ ਹੈ। ਇਹ ਪੁਰਾਣੀ ਪ੍ਰਾਲਬਧ ਖਤਮ ਕਰਕੇ ਨਵੀਂ ਰਚ ਸਕਦਾ ਬੰਦਾ। ਇਹ ਕੋਈ ਦੇਵਤਾ ਨਹੀਂ ਹੈ, ਪ੍ਰਾਲਬਧ ਖਤਮ ਹੋ ਸਕਦੀ ਹੈ।
ਬਿਲਕੁਲ
ਜਦੋਂ ਬੰਦੇ ਦਾ ਜੇ ਮੰਨ ਲਓ ਵੀ ਉਹ ਕਹਿੰਦੇ ਆ ਵੀ ਤੇਰੇ ਪਾਪ 100 ਗ੍ਰਾਮ ਹੈ ਤੇ ਤੇਰਾ ਨਾਮ ਜਪ ਹੈਗਾ 50 ਗ੍ਰਾਮ, ਫਿਰ ਗੱਲ ਨਹੀਂ ਮੰਨੀ।
ਬਿਲਕੁਲ ਜੀ।
ਜਦੋਂ ਤੇਰਾ ਨਾਮ ਜਪ ਉੱਤੋਂ ਚਲਿਆ ਗਿਆ, ਤੇਰੇ ਪਾਪਾਂ ਤੋਂ ਵੱਧ ਗਿਆ, ਉਹ ਪਿੱਛੇ ਸਾਰਾ ਕੁਛ ਖਤਮ ਹੋ ਜਾਂਦਾ।
ਹੂੰ।
ਫਿਰ ਤੇਰਾ ਜਿਹੜੀ ਅਗਲਾ ਟਾਈਮ ਹੈ, ਪ੍ਰਾਲਬਧ ਖਤਮ, ਉਹ ਫਿਰ ਤੂੰ ਆਪਦੀ ਮਰਜ਼ੀ ਨਾਲ ਚੱਲੇ, ਉਹ ਤੇਰੀ ਮਰਜ਼ੀ ਦੇ ਹਿਸਾਬ ਨਾਲ ਆਊ।
ਬਿਲਕੁਲ ਜੀ।
ਅਤੇ ਵੈਸੇ ਵੀ ਮੈਨੂੰ ਆਹ ਸਾਰਾ ਕੁਝ ਦੇਖ ਕੇ ਐਂ ਲੱਗਦਾ ਵੀ ਪਰਮਾਤਮਾ ਤੇਰੇ ਨਾਲ ਹੈ ਅਤੇ ਕਿੰਨੇ ਰੂਪਾਂ 'ਚ ਤੇਰੀ ਮਦਦ ਕਰ ਰਿਹਾ ਵੀ।
ਮੈਂ ਤਾਂ ਜੀ ਬਹੁਤ ਸ਼ੁਕਰਗੁਜ਼ਾਰ ਹਾਂ ਪਰਮਾਤਮਾ ਦਾ, ਸ਼ੁਕਰਾਨੇ 'ਚ ਹੀ ਰਹੀਦਾ।
ਹਾਂ, ਵੀ ਕਿੰਨੇ ਲੋਕ ਪਿਆਰ ਕਰਦੇ ਆ, ਕਿੰਨੇ ਲੋਕ ਹਮਦਰਦੀ ਕਰਦੇ ਆ, ਕਿੰਨੇ ਲੋਕ ਤੇਰੇ ਲਈ ਅਰਦਾਸਾਂ ਕਰਦੇ ਆ।
ਬਿਲਕੁਲ ਜੀ।
ਸਾਡੇ ਵੀ ਨਿਕਲਦੀ ਆ, ਮੇਰੀ ਵੀ ਹਰ ਵੇਲੇ ਜਦੋਂ ਮੈਂ ਵੀਡੀਓ ਦੇਖਦਾ ਕਿਤੇ ਤੂੰ ਲਈ ਜਾਂਦਾ, ਉੱਧਰ ਢੂੰ ਢੂੰ ਹੋਈ ਜਾਂਦਾ ਵੀ ਸਰਬਜੀਤ ਦੀ ਸਿਹਤ ਖਰਾਬ ਹੈ ਨਾ, ਅਤੇ ਉੱਥੇ ਅਰਦਾਸ ਹਰੇਕ ਬੰਦੇ ਦੀ ਨਿਕਲਦੀ ਆ ਵੀ ਮਹਾਰਾਜ ਇਹਨੂੰ ਭਰਾ ਨੂੰ ਤੰਦਰੁਸਤੀ ਬਖਸ਼ ਹਰੇਕ ਦੇ। ਅਤੇ ਕਿੰਨੀਆਂ ਦੁਆਵਾਂ ਤੇਰੇ ਨਾਲ, ਕਿੰਨੇ ਲੋਕ ਤੇਰੇ ਨਾਲ, ਉਹ ਪਰਮਾਤਮਾ ਹੀ ਆ ਨਾ, ਉਸੇ ਦੀ ਉਹ ਹੈ।
ਬਿਲਕੁਲ ਜੀ। ਬਿਲਕੁਲ ਜੀ। ਬਿਲਕੁਲ ਬਾਈ, ਬਿਲਕੁਲ।
ਮੈਂ ਉਹਦੇ ਨਾਲ ਤੂੰ ਜੁੜ ਗਿਆ, ਕਿਉਂਕਿ ਜਿਵੇਂ ਮੈਂ ਆਪਾਂ ਗੱਲ ਕਰ ਰਹੇ ਸੀ ਵੀ ਜਦੋਂ ਪਰਮਾਤਮਾ ਨੇ ਆਪਦੇ ਨਾਲ ਜੋੜਨਾ ਹੋਵੇ ਕਿਸੇ ਨੂੰ, ਉਹ ਫਿਰ ਉਹਨੂੰ ਦੁੱਖ ਦਿੰਦਾ।
ਰੱਬ ਹੀ ਨੇ ਜੀ ਮੇਰੇ ਵਾਸਤੇ ਤਾਂ ਸਾਰੇ।
ਬਾਣੀ ਵੀ ਕਹਿੰਦੀ ਹੈ ਦੁੱਖ ਦਾਰੂ ਸੁੱਖ ਰੋਗ ਪਿਆ, ਵੀ ਦੁੱਖ ਜਿਹੜੀ ਦਾਰੂ ਹੈ, ਅਤੇ ਉਹਦੇ ਨਾਲ ਤੂੰ ਜੁੜ ਗਿਆ।
ਰੋਗ ਰੋਗ, ਹਾਂਜੀ।
ਅੱਜ ਤੂੰ ਉਹਦੇ ਨਾਲ ਜੁੜ ਗਿਆ ਤਾਂ ਤੇਰੇ ਨਾਲ ਕਿੰਨੀ ਦੁਨੀਆ ਜੁੜ ਗਈ। ਜੇ ਤੇਰੇ ਨਾਲ ਇਹ ਐਕਸੀਡੈਂਟ ਨਾ ਹੋਇਆ ਹੁੰਦਾ, ਚਲੋ ਉਹ ਪਰਮਾਤਮਾ ਦੀ ਉਹ ਹੈ, ਤਾਂ ਜ਼ਰੂਰ ਜੋ ਤੇਰੇ ਕੋਲ ਅੱਜ ਹੈ ਉਹ ਨਹੀਂ ਹੋਣਾ ਸੀ।
ਨਹੀਂ ਹੋਣਾ ਸੀ।
ਚਲੋ ਇਹ ਬਹੁਤ ਚਲੋ ਇਹ ਭੋਗਣਾ ਪੈਣਾ ਹੈਗਾ, ਪਰ ਪਰਮਾਤਮਾ ਨੇ ਤੈਨੂੰ ਹੌਸਲਾ ਵੀ ਦਿੱਤਾ, ਕਦੇ ਟੁੱਟਣ ਨਹੀਂ ਦਿੱਤਾ। ਟੁੱਟਦਾ ਹੋਏਗਾ ਉਹ ਕਿਸੇ ਨਾ ਕਿਸੇ ਰੂਪ 'ਚ ਅੰਦਰੋਂ ਫੁਰਨਾ ਬਣਾ ਕੇ ਫਿਰ ਤੈਨੂੰ ਇਹ ਮੈਨੂੰ ਦੱਸ ਵੀ ਤੇਰਾ ਹੌਸਲਾ ਜਦੋਂ ਟੁੱਟਦਾ ਤਾਂ ਫਿਰ ਬਣਦਾ ਕਿਵੇਂ ਹੌਸਲਾ, ਅਤੇ ਟੁੱਟਦਾ ਕਿਉਂ ਹੈ?
ਇੱਕ ਤਾਂ ਨਾ ਬਈ ਮੈਂ ਦੇਖ, ਮੇਰੇ ਚਲੋ ਹੱਥ ਨਹੀਂ ਕੰਮ ਕਰਦੇ, ਬਾਹਾਂ ਹੈਗੀਆਂ ਨੇ, ਮੈਂ ਚੱਲ ਫਿਰ ਨਹੀਂ ਸਕਦਾ, ਮੇਰੇ ਲੱਤਾਂ ਹੈਗੀਆਂ ਨੇ, ਪਰ ਮੈਂ ਉਹ ਲੋਕਾਂ ਨੂੰ ਦੇਖਦਾ ਹੁੰਦਾ ਜਿਹੜੇ ਪੈਰਾਂ ਨਾਲ ਰੋਟੀਆਂ ਖਾਂਦੇ ਆ ਬਿਨਾਂ ਹੱਥਾਂ ਤੋਂ, ਜਾਂ ਜਿਨ੍ਹਾਂ ਦੇ ਕਈ ਵਾਰ ਤਾਂ ਇੱਕ ਬੰਦਾ ਮੈਨੂੰ ਦੇਖਦਾ ਹੁੰਦਾ, ਉਹਦੇ ਇੱਕ ਉਂਗਲੀ ਆ, ਬਾਂਹ ਵੀ ਹੈ ਨਹੀਂ, ਪੱਟ ਵੀ ਹੈ ਨਹੀਂ, ਪੱਟਾਂ ਤੋਂ ਥੱਲੇ ਵਾਲੀ ਸਰੀਰ ਹੀ ਹੈ ਨਹੀਂ ਉਹਦੇ, ਇਕੱਲਾ ਇੱਕ ਬਾਂਹ, ਉਹਦੇ 'ਤੇ ਵੀ ਇੱਕੋ ਹੀ ਉਂਗਲ ਆ।
ਹੂੰ ਹਾਂ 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 ਠੀਕ ਹੈ। ਇੱਕੋ
ਮੈਂ ਉਹ ਬੰਦੇ ਨੂੰ ਦੇਖਦਾ, ਉਹ ਬੰਦੇ ਦਾ ਅੱਜ ਕੱਲ੍ਹ ਮੈਂ ਕਹਿੰਦਾ ਇੰਨਾ ਮੋਟੀਵੇਸ਼ਨਲ ਬੰਦਾ ਨਾ ਉਹ ਮੇਰੇ ਵਾਸਤੇ।
ਬੰਦਾ। ਹਾਂ
ਮੈਂ ਕਹਿਣਾ ਹੁੰਦਾ ਵੀ ਜੋ ਇਹ ਚੀਜ਼ਾਂ ਕਰ ਸਕਦਾ ਇਹ ਬੰਦਾ, ਇਹਦੇ ਕੁਛ ਵੀ ਨਹੀਂ, ਵੀ ਮੈਂ ਕਿਉਂ ਨਹੀਂ ਕਰ ਸਕਦਾ।
ਹਾਂ, ਅਤੇ ਮੇਰਾ ਤਾਂ ਮੈਂ ਕਿਉਂ ਨਹੀਂ ਕਰ ਸਕਦਾ।
ਫਿਰ ਮੇਨ ਗੱਲ ਮੈਂ ਪ੍ਰੇਮਾਨੰਦ ਜੀ ਨੂੰ ਵੀ ਸੁਣਦਾ, ਮੈਂ ਬਾਣੀ ਦਾ ਬਹੁਤ ਸਤਿਕਾਰ ਕਰਦਾ, ਕਿਉਂ ਸਵੇਰੇ ਉੱਠਣ ਸਾਰ ਮੈਂ ਪਾਠ ਕਰਨਾ, ਮੈਂ ਪਾਠ ਕਰਕੇ ਅਰਦਾਸ ਕਰਨੀ।
ਹਾਂ ਹਾਂ, ਰਸੀਆ। ਹਾਂ ਹਾਂ ਹਾਂ
ਮੈਂ ਕਦੇ ਆਪਣੇ ਵਾਸਤੇ ਬਹੁਤ ਕੁਛ ਨਹੀਂ ਮੰਗਦਾ, ਮੈਂ ਮੰਗਦਾ ਹੁੰਦਾ ਪਰਮਾਤਮਾ ਭਲਾ ਕਰੀ ਸਭ ਦਾ, ਜੋ ਮੇਰੇ ਕਰਮਾਂ 'ਚ ਉਹ ਮੈਂ ਭੋਗਦਾ, ਜੋ ਮੇਰੇ ਵਾਸਤੇ ਚੰਗਾ ਉਹਦਾ ਸ਼ੁਕਰਾਨਾ, ਜੋ ਮੇਰੇ ਵਾਸਤੇ ਮਾੜਾ ਉਹਦੀ ਤੂੰ ਸੋਝੀ ਬਖਸ਼ੀ।
ਹਾਂ, ਸਰਬੱਤ ਦਾ ਹੋ। ਹਾਂ, ਨਾ ਤੇਰੇ ਵਾਸਤੇ ਕੁਛ ਮਾੜਾ ਹੈ ਹੀ ਨਹੀਂ।
ਤੇ
ਉਹ ਤੈਨੂੰ ਆਪਾਂ ਨੂੰ ਲੱਗਦਾ ਹੁੰਦਾ ਪਰਮਾਤਮਾ ਮੰਗਲ ਹੀ ਕਰਦਾ ਹੁੰਦਾ, ਉਹ ਤੇਰਾ ਮੰਗਲ ਕਰ ਰਿਹਾ।
ਬਿਲਕੁਲ ਜੀ,
ਆਪਾਂ ਨੂੰ ਸਾਨੂੰ ਲੱਗਦਾ, ਹੋਰ ਨੂੰ ਲੱਗਦਾ ਵੀ ਤੈਨੂੰ ਇਹਦੇ ਤੇ ਪਾਤਾ, ਉਹ ਕੀ ਪਤਾ ਵੀ ਉਹਨੂੰ ਉਸ ਤੇਰੀ ਇਸ 'ਚ ਭਲਾਈ ਹੋਵੇ, ਕੀ ਪਤਾ ਤੇਰੇ ਪਿਛਲੇ ਜਨਮਾਂ ਦੇ ਕਿੰਨੇ ਕੁ ਪਾਪ ਸੀ ਜਿਹੜੇ ਕੱਟ ਰਿਹਾ।
ਬਿਲਕੁਲ ਬਾਈ, ਬਿਲਕੁਲ ਬਾਈ, ਬਿਲਕੁਲ।
ਇਸ ਕਰਕੇ
ਠੀਕ ਹੈ ਬਾਈ, ਧੰਨਵਾਦ ਤੁਹਾਡਾ। ਕੋਈ ਗੱਲ ਨਹੀਂ ਬਾਈ, ਇਹਦੇ ਕਿਸੇ ਕੋਈ ਨਾ ਬਾਈ, ਧੰਨਵਾਦ ਤੁਹਾਡਾ, ਸ਼ੁਕਰੀਆ ਜੀ।
ਤੇ ਚਲੋ ਵੀ ਪ੍ਰੇਮਾਨੰਦ ਜੀ ਉਹ ਹਾਂ ਹਾਂ, ਪਰ ਆਨੰਦ ਆ ਉਹਨਾਂ ਦੇ ਚਿਹਰੇ ਤੇ, ਖੁਸ਼ੀ ਆ, ਪ੍ਰਸੰਨਤਾ।
ਮੈਂ ਉਹਨਾਂ ਨੂੰ ਸੁਣਦਾ, ਉਹ ਆਪ ਦੁੱਖ 'ਚ ਨੇ, ਪਰ ਫਿਰ ਵੀ ਕੋਈ ਪਤਾ ਹੀ ਨਹੀਂ ਲੱਗਦਾ। ਬਿਲਕੁਲ ਜੀ, ਮਤਲਬ ਉਹ ਚੀਜ਼ਾਂ ਤੋਂ ਮੈਂ ਬਹੁਤ ਸਿੱਖਦਾ ਗਾ, ਹੌਸਲਾ ਬਹੁਤ ਮਿਲਦਾ ਉਹਨਾਂ ਨੂੰ ਦੇਖ ਕੇ।
ਤੇ ਹਾਂ, ਕੋਈ ਨਹੀਂ, ਕੋਈ ਨਹੀਂ, ਮਿਲ ਲਓ, ਮਿਲ ਲਓ, ਹਾਂ ਮਿਲ ਲਓ, ਮਿਲ ਲਓ, ਕੋਈ ਨਹੀਂ ਜੀ, ਮਿਲ ਲਓ, ਮਿਲ ਲਓ।
ਤੁਸੀਂ ਰਹਿ ਪੈਂਦੇ ਬਾਈ,
ਹਾਂ,
ਨਾ ਕੋਈ ਨਾ, ਫਿਰ ਉਹ ਬਲਵੰਤ ਦਾ ਦੇਖ ਲਓ, ਬਲਵੰਤ ਰਹਿ ਜੂਗਾ ਫਿਰ, ਘਰੇ ਵੀ ਨਹੀਂ ਹੈਗਾ ਕੋਈ ਨਾ।
ਚੱਲ ਐਂ ਕਰ ਲਾ, ਆਏ ਆ ਫਿਰ ਨਾਲ ਤਾਂ ਸਮਾਨ।
ਦੋਨੇ ਪਾਸੇ ਫਿਰ ਅਸੀਂ ਬਾਕੀ ਕੁਲਦੀਪ ਹੁਰੂ ਨੇ ਫਿਰ ਘਰੇ ਕੋਈ ਦੋਨੇ ਪਾਸੇ ਉਹ ਨਾ।
ਠੀਕ ਹੈ ਬਾਈ, ਚਲੋ ਠੀਕ ਹੈ ਬਾਈ, ਚਲੋ ਜੀ ਆਇਆਂ ਨੂੰ ਹੈ ਜੀ ਤੁਹਾਨੂੰ, ਧੰਨਵਾਦ ਜੀ ਤੁਹਾਡਾ।
ਚਲੋ ਵੀ ਕੁਛ ਰਹਿ ਆਪਦਾ ਤੂੰ ਵੀ।
ਹਾਂਜੀ ਹਾਂਜੀ ਬਾਈ, ਸ਼ੁਕਰੀਆ ਜੀ ਤੁਹਾਡਾ, ਮਿਹਰਬਾਨੀ।
ਉਹਨਾਂ ਨੂੰ ਕਹਿ ਤਾ ਬਲਵੰਤ ਨੂੰ, ਜੇ ਉਹ ਰਹਿਣਾ ਹੋਇਆ ਰਹੂਗਾ।
ਠੀਕ ਠੀਕ ਹੈ ਬਾਈ, ਠੀਕ ਹੈ ਜੀ।
ਅੱਛਾ, ਜਦੋਂ ਤੇਰੇ ਕੇਸ ਸੀਗੇ ਤੇ ਬਾਣੀ ਪੜ੍ਹਦਾ ਸੀ, ਤੂੰ ਕਦੇ ਇਹ ਸੋਚਿਆ ਸੀ ਵੀ ਮੈਂ ਇੱਕ ਦਿਨ ਅੰਮ੍ਰਿਤ ਛਕੂੰਗਾ ਕਿ ਨਹੀਂ ਸੋਚਿਆ ਸੀਗੀ?
ਸੋਚ ਸੀ, ਸੋਚ ਸੀ।
ਮੇਰੀ ਮੈਂ ਤੈਨੂੰ ਇਹ ਬੇਨਤੀ ਕਰਦਾ ਵੀ ਇਹ ਸੋਚ ਹਾਲੇ ਵੀ ਰੱਖੀ ਤੂੰ, ਹੈਗੀ ਆ ਨਾ, ਇਹ ਨਹੀਂ ਮਰਨ ਦੇਣੀ ਇੱਕ ਤਾਂ ਵੀ ਮੈਂ ਇੱਕ ਦਿਨ ਅੰਮ੍ਰਿਤ ਛਕਣਾ ਹੈ।
ਹੈਗੀ ਹੈ ਜੀ। ਤੁਹਾਨੂੰ ਮੈਂ ਤੁਹਾਨੂੰ ਆਪਦੀ ਹੋਰ ਗੱਲ ਦੱਸਦਾ।
ਹਾਂ
ਮੈਂ ਇਹ ਸੱਟ, ਠੀਕ ਹੈ ਮਾਸੀ, ਇਸ ਸੋਚ ਨਾਲ ਮੈਂ ਜੁੜਿਆ ਹੋਇਆ ਪਹਿਲਾਂ ਤੋਂ ਹੀ।
ਹਾਂ
ਮੇਰਾ ਐਕਸੀਡੈਂਟ ਹੋਇਆ, ਮੈਨੂੰ ਕਹਿੰਦੇ ਅੰਡੇ ਖਾਣੇ ਪੈਣਗੇ, ਮੈਂ ਕਿਹਾ ਨਹੀਂ ਖਾਣੇ।
ਹਾਂ ਹਾਂ
ਫਿਰ ਕਹਿੰਦੇ ਮਜਬੂਰੀ ਹੈ, ਮੈਂ ਕਿਹਾ ਕੁਛ ਵੀ ਹੋ ਜਾਏ ਮੈਂ ਨਹੀਂ ਖਾਣੇ।
ਹਾਂ
ਅਤੇ ਉਸ ਟਾਈਮ ਸ਼ਹੀਦੀ ਦਿਹਾੜੇ ਚੱਲਦੇ ਸੀ 21 'ਚ, ਅਤੇ ਮੈਂ ਆਖਿਆ ਵੀ ਮੈਂ ਕੁਛ ਨਹੀਂ ਖਾਣਾ ਪੀਣਾ, ਚਲੋ ਫਿਰ ਸਾਰਾ ਕੁਛ ਹੀ ਕਰਨਾ ਪੈਂਦਾ ਹੈ ਨਾ ਉਹ।
ਹਾਂ ਹਾਂ, ਇੱਕ ਹੂੰ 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 ਕੰਮ ਬਿਲਕੁਲ। ਇੱਕ ਹੋਰ ਮੈਂ ਦੱਸ ਦਿਆਂ, ਅੰਡੇ ਜਿਹੜੇ ਵਾਈਟ ਹੁੰਦੇ ਆ ਨਾ, ਉਹਨਾਂ ਦੇ ਵਿੱਚ ਬੱਚਾ ਨਹੀਂ ਪੈਦਾ ਹੁੰਦਾ।
ਹਾਂਜੀ।
ਉਹ ਮਤਲਬ ਕਿ ਖਾਣ ਵਾਸਤੇ ਹੁੰਦੇ ਆ, ਉਹਨਾਂ ਦਾ ਪਾਪ ਨਹੀਂ ਹੁੰਦਾ। ਜਿਹੜੇ ਦੇਸੀ ਆਂਡੇ ਹੁੰਦੇ ਉਹਨਾਂ 'ਚ ਬੱਚਾ ਪੈਦਾ ਹੁੰਦਾ, ਅਤੇ ਜਿਹੜੇ ਉਹ ਚਿੱਟੇ ਹੁੰਦੇ ਆ ਉਹਨਾਂ 'ਚ ਬੱਚਾ ਨਹੀਂ ਪੈਦਾ ਹੁੰਦਾ, ਉਹ ਕੋਈ ਚੱਕਰ ਨਹੀਂ ਹੁੰਦਾ। ਬਾਕੀ ਜਦੋਂ ਫਿਰ ਬੰਦਾ ਜਦੋਂ ਮਜਬੂਰੀ 'ਚ ਆ ਬਾਈ, ਫਿਰ ਤਾਂ ਆਪਣੇ ਗੁਰੂ ਸਾਹਿਬ ਨੇ ਇਸ ਚੀਜ਼ ਤੋਂ ਆਪਾਂ ਨੂੰ ਮੁਕਤ ਕਰਿਆ, ਮਹਾਰਾਜ ਨੇ ਬੱਕਰੇ ਵੀ ਵੱਢੇ, ਕੋਈ ਚੱਕਰ ਨਹੀਂ ਫਿਰ ਤਾਂ।
ਅਤੇ ਹਾਂਜੀ ਹਾਂ, ਠੀਕ ਆ, ਠੀਕ ਹੈ ਜੀ, ਧੰਨਵਾਦ।
ਜਦੋਂ
ਠੀਕ ਹੈ ਬਾਈ, ਧੰਨਵਾਦ ਤੁਹਾਡਾ, ਸ਼ੁਕਰੀਆ ਜੀ।
ਜਦੋਂ ਜਦੋਂ ਸਿੰਘ ਜੰਗਲਾਂ 'ਚ ਸੀ ਤੇ ਫਿਰ ਉਦੋਂ ਬੱਕਰੇ ਵੀ ਝਟਕਾ ਦਿੰਦੇ ਸੀ, ਮਜਬੂਰੀ 'ਚ ਮਾਫ ਹੁੰਦਾ ਸਾਰਾ ਕੁਝ।
ਬਿਲਕੁਲ ਜੀ, ਫਿਰ ਮੈਂ ਇੱਕ ਟਾਈਮ ਇਹਨਾਂ ਨੂੰ ਮਨਾ ਕੀਤਾ ਸੀ ਸਾਰੀਆਂ ਚੀਜ਼ਾਂ ਖਾਣ ਤੋਂ, ਫਿਰ ਹੋਣੀ ਦੇ ਨਾਂ ਨੂੰ ਸਾਰਾ ਕੁਝ ਕਰਨਾ ਪੈਂਦਾ ਹੈ ਨਾ।
ਹਾਂ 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 ਬਿਲਕੁਲ। ਸੋ ਮੈਂ ਤਾਂ ਹੀ ਇਹ ਕਹਿੰਦਾ, ਜਦੋਂ ਤੇਰੀ ਆਸ ਹੈ ਵੀ ਮੈਂ ਅੰਮ੍ਰਿਤ ਛਕਣਾ, ਇਹ ਹੁਣ ਤੈਨੂੰ ਕਿਵੇਂ ਛਕਾਉਣਾ ਤੇ ਕਦੋਂ ਛਕਾਉਣਾ, ਇਹ ਫਿਰ ਉਹਦੀ ਉਹ ਹੈ ਸਿਰਦਰਦੀ ਉਹ।
ਅਤੇ ਇਹ ਮਾਲਕ ਹੀ ਜਾਣਦਾ ਜੀ। ਮੈਂ ਕਹਿਣਾ ਜਦੋਂ ਮਹਾਰਾਜ ਮੇਰੇ ਘਰੇ ਆਉਣ ਲੱਗ ਗਏ, ਉਹ ਦਿਨ ਕਿਹੜਾ ਦੂਰ ਨੇ, ਉਹ ਦਿਨ ਵੀ ਨਹੀਂ ਦੂਰ, ਉਹ ਵੀ ਛੇਤੀ ਆ ਜਾਣਗੇ।
ਹਾਂ, ਉਹ ਵੀ ਆ ਜਾਣਗੇ। ਉਹ ਫਿਰ ਮਹਾਰਾਜ ਨੂੰ ਪਤਾ ਵੀ ਮੈਂ ਇਸੇ ਜਨਮ 'ਚ ਤੈਨੂੰ ਖੜਾ ਕਰਕੇ ਅੰਮ੍ਰਿਤ ਛਕਾਉਣਾ, ਇਸ ਲਾਇਕ ਕਰਨਾ, ਜਾਂ ਤੈਨੂੰ ਕਿਸੇ ਅਗਲਾ ਜਨਮ ਕਿਸੇ ਹੋਰ ਘਰੇ ਦੇਣਾ, ਜਾਂ ਉਹ ਜਾਣਦੇ ਆ।
ਬਿਲਕੁਲ ਬਾਈ।
ਪਰ ਆਪਣੇ ਅੰਦਰ ਇਹ ਹੋਣੀ ਚਾਹੀਦੀ ਮੈਂ ਮਹਾਰਾਜ ਮੈਂ ਅੰਮ੍ਰਿਤ ਛਕਣਾ ਸੀਗਾ ਤੇ ਹੁਣ ਤੁਸੀਂ ਵੇਖ ਲਓ ਆਹ ਜਿਹੜਾ ਤੁਸੀਂ ਕਰਿਆ ਤੇ ਇਹਨੂੰ ਮਤਲਬ ਕਿ ਖਤਮ ਕਰਕੇ ਕਦੋਂ ਗੁਰੂ ਵਾਲਾ ਬਣਾਉਣਾ ਮੈਨੂੰ, ਉਹ ਤੁਹਾਡੀ ਮਰਜ਼ੀ ਹੈ ਨਾ। ਤੇ ਇਹ ਆਸ ਨੇ ਬਹੁਤ ਵੱਡਾ ਰੰਗ ਲੈ ਕੇ ਆਉਣਾ।
ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਾਂ ਬਾਈ, ਜਦ ਸਾਡੇ ਘਰ ਦੀ ਛੱਤ ਨਹੀਂ ਸੀ ਹੁੰਦੀ, ਮੇਰਾ ਬਾਥਰੂਮ ਲੀਕ ਹੋ ਜਾਂਦਾ ਸੀ।
ਹਾਂ ਹਾਂ
ਮੈਂ 2-2 3-3 ਦਿਨ, ਹੁਣ ਤਾਂ ਚਲੋ ਹੱਲ ਹੋ ਜਾਂਦੇ ਨੇ, 2-2 3-3 ਦਿਨ ਐਂ ਪਿਆ ਰਹਿੰਦਾ ਸੀ ਬਾਥਰੂਮ ਦੇ ਵਿੱਚ, ਗੱਚੋ ਗੱਚ ਕੱਪੜੇ ਗਿੱਲੇ, ਬਾਥਰੂਮ ਐਂ ਖੜ੍ਹਾ ਰਹਿਣਾ, ਮੁਸਕ ਮਾਰਦੀ ਸੀ, ਰੋਟੀ ਖਾਣ ਨੂੰ ਜੀਅ ਨਾ ਕਰਦਾ।
ਹਾਂ ਹਾਂ
ਅਤੇ ਪਰ ਮੈਂ ਪਾਠ ਨਹੀਂ ਸੀ ਛੱਡਦਾ।
ਹਾਂ
ਉਦੋਂ ਐਂ ਕਹਿੰਦਾ ਹੁੰਦਾ ਸੀ, ਮਾਲਕਾ ਦੇਖ ਅੱਜ ਮੈਂ ਇੱਥੇ ਪਿਆ, ਮੈਨੂੰ ਨਹੀਂ ਪਤਾ ਮੈਂ ਗੰਦਾ, ਮੈਨੂੰ ਨਹੀਂ ਪਤਾ ਮੈਂ ਸੱਚਾ ਗਾ, ਮੈਂ ਪਾਠ ਕਰਦਾ, ਆਪਦਾ ਕਬੂਲ ਕਰੀ ਬਸ, ਮੈਂ ਆਪਣੀ ਸਰਦਾ ਨਾ ਕਰ ਰਿਹਾ, ਮੈਨੂੰ ਚੰਗਾ ਕਰੀ
ਹਾਂ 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 ਨਹੀਂ ਉਹ ਦੇਖੋ ਮੈਂ ਇਹ ਤੇਰਾ ਦੂਰ ਕਰ ਦਿੰਦਾ। ਬੰਦਾ ਜੋ ਮੰਨ ਲਓ ਮੈਂ ਪਿਸ਼ਾਬ ਕਰਕੇ ਲੈਟਰਿਨ ਕਰਕੇ ਆ ਕੇ ਨਹਾ ਲਿਆ, ਫਿਰ ਵੀ ਮੇਰੇ ਅੰਦਰ ਕੁਛ ਨਾ ਕੁਛ ਪਿਸ਼ਾਬ ਲੈਟਰਿਨ ਫਿਰ ਵੀ ਅੰਦਰ ਹੁੰਦਾ ਬੰਦੇ ਦੇ।
ਅੰਦਰ। ਹਾਂ ਜੀ,
ਇਹ ਕੋਈ ਗੱਲ ਨਹੀਂ, ਜੇ ਤੇਰੀ ਕਿਸੇ ਦੀ ਮਜਬੂਰੀ ਹੈ ਵਿੱਚ ਨਿਕਲ ਜਾ ਤੇ ਉਹ ਕਹੇ ਵੀ ਮੈਂ ਪਾਠ ਕਰਾਂ ਤੇ ਮੈਂ ਨਹਾ ਕੇ ਨਹਾਤੇ ਬਿਨਾਂ ਨਾ ਕਰੂੰਗਾ, ਨਾ ਨਹੀਂ। ਤਾਂ ਬਾਬਾ ਪ੍ਰੇਮਾਨੰਦ ਜੀ ਵੀ ਇਹ ਕਹਿੰਦੇ ਵੀ ਕੋਈ ਚੱਕਰ ਨਹੀਂ, ਕਰੋ, ਕੋਈ ਗੱਲ ਨਹੀਂ, ਤੁਸੀਂ ਪਾਠ ਕਰ ਰਹੇ ਹੋ, ਨਹੀਂ ਨਹਾਤਾ ਗਿਆ ਕਰੋ, ਇਹ ਨਾ ਹੋਵੇ ਵੀ ਛੱਡ ਦਿਓ। ਸੋ ਕੋਈ ਚੱਕਰ ਨਹੀਂ ਵੀ ਪਰਮਾਤਮਾ ਨੂੰ ਪਤਾ ਵੀ ਨਹੀਂ ਹੋ ਸਕਦਾ।
ਹਾਂਜੀ ਹਾਂ।
ਸੋ ਬੰਦਾ ਜ਼ਰੂਰੀ ਹੈ ਕਰਦੇ ਰਹਿਣਾ ਚਾਹੀਦਾ।
ਕੱਲ੍ਹ ਵੀ ਇਹੀ ਹੋਇਆ, ਕੱਲ੍ਹ ਮੇਰਾ
ਹੂੰ ਹੂੰ
ਬਾਥਰੂਮ ਲੀਕ ਹੋ ਗਿਆ ਜੀ, ਪਤਾ ਨਹੀਂ ਲੱਗਿਆ।
ਹੂੰ
ਕੱਲ੍ਹ ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਗੱਦੇ ਗਿੱਲੇ 'ਤੇ ਪਿਆ ਰਿਹਾ, ਮਤਲਬ ਉਹਦੇ ਥੱਲੇ ਬਾਥਰੂਮ ਲੀਕ ਹੋਈ ਗਿਆ, ਡਾਕਟਰ ਆ ਕੇ ਪੈਪ ਵੀ ਚੇਂਜ ਕਰ ਗਿਆ ਅਤੇ ਉਦੋਂ ਬਾਅਦ ਵੀ ਲੀਕ ਹੋਈ ਗਿਆ।
ਹਾਂ ਠੀਕ ਹੋ ਗਿਆ। ਹੂੰ
ਮੈਂ ਕਿਸੇ ਨੂੰ ਜ਼ਿਆਦਾ ਸ਼ੋਅ ਨਹੀਂ ਕਰਿਆ ਵੀ ਮੇਰੇ ਨਾਲ ਆਹ ਸੀਨ ਹੋਇਆ ਪਿਆ।
ਹੂੰ ਹੂੰ
ਮੈਂ ਪਰਮਾਤਮਾ ਨੂੰ ਇਹੀ ਅਰਦਾਸ ਕੀਤੀ, ਮਾਲਕਾ ਤੂੰ ਜਾਣੀ ਜਾਣ,
ਨਹੀਂ ਯਾਰ
ਤੇਥੋਂ ਜਾਣੀ ਜਾਣ ਕੋਈ ਨਹੀਂ ਹੈ ਤੇਥੋਂ ਵੱਧ, ਜੋ ਕਰੇਗਾ ਚੰਗਾ ਹੀ ਕਰੇਗਾ, ਜਿੱਥੇ ਰੱਖੇਗਾ ਅਸੀਂ ਤੇਰੀ ਰਜ਼ਾ 'ਚ ਰਾਜੀ।
ਕੋਈ ਨਹੀਂ। ਹੂੰ ਚੰਗਾ, ਇਹ ਬਹੁਤ ਸੋਹਣੀ।
ਬਸ ਪਰਮਾਤਮਾ ਭਲਾ ਕਰੇ ਸਰਬੱਤ ਦਾ, ਜੋ ਮੇਰੇ ਨਾਲ ਜੁੜੇ ਨੇ ਜਾਂ ਬਾਹਰੋਂ ਅੰਦਰੋਂ ਕੋਈ ਵੀ, ਕੋਈ ਪੈਸੇ ਦੀ ਹੈ ਜਾਂ ਕੋਈ ਮੈਨੂੰ ਫੋਲੋ ਕਰਦਾ ਜਾਂ ਕਿਵੇਂ ਵੀ ਮੇਰੇ ਵਾਸਤੇ ਦੁਆਵਾਂ ਕਰਦਾ, ਮੈਂ ਕਹਿਣਾ ਬਈ ਪਤਾਲ 'ਚ ਜੜ੍ਹਾਂ ਲੱਗਣ ਅਗਲੇ ਦੀਆਂ।
ਹੂੰ ਹੂੰ ਨਾਲ ਜੁੜੇ ਨੇ। ਹਾਂ ਹਾਂ ਲੱਗਣ ਬਿਲਕੁਲ। ਕਿੰਨੇ ਮਿੰਟ ਦੀ ਹੋ ਗਈ ਵੀਡੀਓ?
18 ਮਿੰਟ ਬਾਹਲੀ ਲੰਮੀ ਬਾਤ।
ਹੈਂ, ਹੋਰ ਕੋਈ ਨਹੀਂ, ਕੱਟ ਲਾਂਗੇ ਵਿੱਚੋਂ। ਸੋ ਬਾਬਿਓ ਜਿਉਂਦੇ ਵਸਦੇ ਰਹੋ। ਭਰਾ ਕੋਲੇ ਆਏ ਸੀਗੇ, ਭਰਾ ਦਾ ਦੁੱਖ ਜਾਣਿਆ। ਸੋ ਤੁਸੀਂ ਅਰਦਾਸ ਜ਼ਰੂਰ ਕਰਿਓ ਕਿ ਪਰਮਾਤਮਾ ਸਰਬਜੀਤ ਨੂੰ ਚੜ੍ਹਦੀ ਕਲਾ 'ਚ ਆਉਣ ਵਾਲੇ ਦਿਨ ਆ ਜਿਹੜੇ ਉਹ ਹੋਰ ਚੰਗੇ ਹੋਣ ਤੇ ਬਾਈ ਦਾ ਹੌਸਲਾ ਤੇ ਹਿੰਮਤ ਬਣੀ ਰਹੇ, ਚੜ੍ਹਦੀ ਕਲਾ 'ਚ ਰਹੇ। ਤੇ ਇਹ ਮਾਤਾ ਜੀ ਨੇ ਇਹਦਾ ਦਿਖਾ ਦਿਓ।
ਹਾਂ,
ਸੋ ਮਾਤਾ ਜੀ ਦਾ ਵੀ ਬਹੁਤ ਵੱਡਾ ਹੌਸਲਾ ਹੈ ਜਿਹੜੇ ਸਰਬਜੀਤ ਨੂੰ ਸਾਂਭ ਰਹੇ ਹੈ। ਸੋ ਧੰਨ ਹੈ ਮਾਤਾ।
ਉਰੇ ਆ ਜਾ ਮਾਤਾ, ਸਿਰ ਢੱਕ ਲਾ।
ਤੇ ਹਾਂ ਤੁਹਾਡੇ ਅੱਗੇ ਇਹੀ ਅਰਦਾਸ ਆ ਵੀ ਬਾਈ ਲਈ ਅਰਦਾਸ ਕਰਿਓ, ਕਿਉਂਕਿ ਆਪਾਂ ਜਦੋਂ ਮਿਲ ਕੇ ਦੁਆ ਕਰਦੇ ਹਾਂ, ਅਰਦਾਸ ਕਰਦੇ ਹਾਂ, ਤਾਂ ਪਰਮਾਤਮਾ ਜ਼ਿਆਦਾ ਸੁਣ ਲੈਂਦਾ। ਵੈਸੇ ਤਾਂ ਸਰਬਜੀਤ ਦੇ ਨਾਲ ਹੀ ਆ, ਮੈਨੂੰ ਪਤਾ ਹੈ, ਇਹਦੀਆਂ ਦੁਆਵਾਂ ਆਪਣੀਆਂ, ਇਹਦਾ ਸਾਰਾ ਕੁਝ ਦੇਖਦਾ ਤਾਂ ਮੈਨੂੰ ਐਂ ਲੱਗਦਾ ਪਰਮਾਤਮਾ ਇਹ ਤੋਂ ਦੂਰ ਹੈ ਹੀ ਨਹੀਂ, ਕਿਉਂਕਿ ਇਹਨੂੰ ਦੁੱਖ ਹੈ ਤੇ ਦੁੱਖ 'ਚ ਪਰਮਾਤਮਾ ਫਿਰ ਨੇੜੇ ਹੁੰਦਾ। ਪਰ ਹੈ ਹੀ ਇਹਦੇ ਨੇੜੇ ਇਕੱਲਾ ਪਰਮਾਤਮਾ ਹੀ ਹੈ, ਹੋਰ ਕੋਈ ਹੈ ਹੀ ਨਹੀਂ। ਕੋਈ ਵੀ ਇਹਦਾ ਸਾਥ ਦੇ ਹੀ ਨਹੀਂ ਸਕਦਾ, ਸਿਰਫ ਪਰਮਾਤਮਾ ਦੇ ਸਕਦਾ। ਹੋਰ ਬੰਦਾ ਥੋੜ੍ਹੇ ਟਾਈਮ ਆ ਲਈ ਆ ਸਕਦਾ, ਪਰਮਾਤਮਾ ਇਹਦੇ ਵਿੱਚ ਸਦਾ ਹੀ ਹੈ। ਸੋ ਪਰਮਾਤਮਾ ਇਹਨੂੰ ਸਦਾ ਹਿੰਮਤ ਦੇਵੇ, ਹੌਸਲਾ ਦੇਵੇ, ਚੜ੍ਹਦੀ ਕਲਾ 'ਚ ਰੱਖੇ। ਇਹ ਮੇਰੀ ਵੀ ਅਰਦਾਸ ਹੈ ਤੇ ਤੁਸੀਂ ਵੀ ਕਰਿਓ। ਜਿਉਂਦੇ ਵਸਦੇ ਰਹੋ। ਮਿਹਰਬਾਨੀ।